ਜੋ ਲੋਕ ਜਿਹੜੇ ਕਿਸ ਚੀਜ਼ ਦੇ ਵਿੱਚ ਇਨਵੋਲਡ ਸਨ ਉਹ ਸਾਰੇ ਅਰੈਸਟ ਕੀਤੇ ਗਏ ਹਨ ਇਸ ਤੋਂ ਇਲਾਵਾ ਜਿਹੜੀ ਮੌਕੇ ਦੇ ਵਿੱਚ ਇਸਤੇਮਾਲ ਕੀਤਾ ਗਿਆ ਮੋਟਰਸਾਈਕਲ ਸੀ ਉਹ ਬਰਾਮਦ ਹੋਇਆ ਤੇ ਜਿਹੜੀ ਸਕੂਟੀ ਚੋਰੀ ਕਰਕੇ ਲੈ ਕੇ ਗਏ ਸੀ ਖੋਕੇ ਲੈ ਕੇ ਗਏ ਸੀ ਉਹ ਵੀ ਸਕੂਟੀ ਵੀ ਬਰਾਮਦ ਹੋ ਚੁੱਕੀ ਤੇ ਇਸ ਤੋਂ ਇਲਾਵਾ 2.5 ਲੱਖ ਰੁਪਇਆ ਤੇ ਜਿਹੜੇ ਇਹਨਾਂ ਨੇ ਕਿਰਚੌਰ ਰੋਡ ਉੱਤੇ ਮੌਕੇ ਉੱਪਰ ਇਸਤੇਮਾਲ ਕੀਤੀ ਸੀ ਉਹ ਸਾਰੇ ਬਰਾਮਦ ਹੋ ਚੁੱਕੇ ਨੇ ਦੋ ਵਿਅਕਤੀਆਂ ਦੇ ਵੱਲੋਂ ਪਹਿਲਾਂ ਇੱਕ ਦੁਕਾਨਦਾਰ ਦੀ ਰੇਕੀ ਕੀਤੀ ਗਈ ਅਤੇ ਫਿਰ ਉਹਨਾਂ ਦੇ ਹੀ ਤਿੰਨ ਸਾਥੀਆਂ ਦੇ ਵੱਲੋਂ ਦੁਕਾਨਦਾਰ ਦੇ ਉੱਤੇ ਸ਼ਾਮ ਦੇ ਵੇਲੇ ਹਮਲਾ ਕੀਤਾ ਗਿਆ ਸੀ। ਕਰੀਬ 5 ਲੱਖ ਰੁਪਏ ਦੀ ਲੁੱਟ ਕੀਤੀ ਗਈ ਸੀ। ਦੱਸਦੇ ਕਿ ਇੱਕ ਹਫ਼ਤਾ ਪਹਿਲਾਂ ਮੋਗਾ ਦੇ ਵਿਦਾਂਤ ਨਗਰ ਦੇ ਵਿੱਚ ਇਹ ਮਾਮਲਾ ਸਾਹਮਣੇ ਆਇਆ ਸੀ। ਇਸ ਮਾਮਲੇ ਦੇ ਵਿੱਚ ਹੁਣ ਪੁਲਿਸ ਦੇ ਵੱਲੋਂ 5 ਦੇ 5 ਮੁਲਜ਼ਮਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ। SSP ਵਿਵੇਕ ਸ਼ਿਲ ਸੋਨੀ ਨੇ ਦੱਸਿਆ ਕਿ ਪੰਜ ਮੁਲਜ਼ਮਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ ਉਹਨਾਂ ਦੇ ਕੋਲ 2.2 ਲੱਖ ਰੁਪਏ ਵੀ ਬਰਾਬਰਦ ਕੀਤਾ ਗਿਆ ਹੈ ਉਹਨਾਂ ਕਿਹਾ ਕਿ ਇਹਨਾਂ ਮੁਲਜ਼ਮਾਂਦਾਰਾਂ ਨਾਲ ਲੈ ਕੇ ਹੋਰ ਵੀ ਪੁੱਛਗਿੱਛ ਕੀਤੀ ਜਾਵੇਗੀ ਉਹਨੇ ਇਹ ਵੀ ਵੱਡਾ ਖੁਲਾਸਾ ਕੀਤਾ ਕਿ ਇਹਨਾਂ ਮੁਲਜ਼ਮਾਂ ਦੇ ਵਿੱਚੋਂ ਇੱਕ ਮੁਲਜ਼ਮ 5 ਸਾਲ ਪਹਿਲਾਂ ਇਸੇ ਦੁਕਾਨ ਦੇ ਉੱਤੇ ਕੰਮ ਕਰਦਾ ਸੀ ਉਸ ਨੂੰ ਇਸ ਦੁਕਾਨ ਦੇ ਬਾਰੇ ਸਾਰੀ ਜਾਣਕਾਰੀ ਸੀ ਜਿਸ ਤੋਂ ਬਾਅਦ ਇਸ ਵਿਅਕਤੀ ਨੇ ਲੁੱਟਖੋ ਕਰਨ ਦਾ ਪਲਾਨ ਬਣਾਇਆ ਸੀ ਅਤੇ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਸੀ 18 April ਨੂੰ ਇੱਕ ਮੰਦਭਾਗੀ ਵਕੂਆ ਹੋਇਆ ਸੀ ਜਦੇ ਵਿੱਚ ਕਿ ਇੱਕ ਦੁਕਾਨਦਾਰ ਕਮਲ ਕੁਮਾਰ ਜਿਹੜੇ ਹੈਗੇ ਨੇ ਉਹਨਾਂ ਦੇ ਜਦੋਂ ਆਪਣੀ ਦੁਕਾਨ ਬੰਦਾ ਕੇ ਘਰ ਆ ਰਹੇ ਸਨ ਤਾਂ ਉਹਨਾਂ ਦੇ ਉੱਪਰ ਤਿੰਨ ਲੋਗਾਂ ਨੇ ਹਮਲਾ ਕੀਤਾ ਜਿਨ੍ਹਾਂ ਦੀ ਹਮਲੇ ਕਰਕੇ ਉਹਨਾਂ ਦੇ ਕੋਲੋਂ ਉਹਨਾਂ ਦੀ ਸਕੂਟੀ ਸਕੂਟੀ ਦੇ ਵਿੱਚ ਹੀ ਉਹਨਾਂ ਦਾ ਜਿਹੜਾ ਕੈਸ਼ ਦਾ ਬੈਗ ਸੀਗਾ ਉਹ ਦੋਨੋਂ ਲੈ ਕੇ ਉੱਥੋਂ ਮੌਕੇ ਤੋਂ ਭੱਜ ਗਏ ਸਨ ਤੇ ਇਸ ਦੇ ਉੱਪਰ 60 ਨੰਬਰ ਐਫ ਆਰ 184 2024 ਨੂੰ ਦਰਜ ਕੀਤੀ ਗਈ ਔਰ ਉਸ ਐਫ ਆਰ ਦੀ ਤਫਤੀਸ਼ ਕਰਨ ਲਈ ਵੱਖ-ਵੱਖਰੇ ਤੌਰ ਦੇ ਉੱਪਰ ਟੀਮਾਂ ਬਣਾਈਆਂ ਗਈਆਂ ਤੇ ਅ ਬੀਡੀ ਐਸਪੀ ਡੀ ਸਾਹਿਬ ਡੀ ਐਸਪੀ ਸਿਟੀ ਐਸ ਐਚਓ ਸਿਟੀ ਸਾਊਥ ਤੋਂ ਇਨਚਾਰਜ ਸੀ ਇਹ ਐਸਪੀ ਡੀ ਸਾਹਿਬ ਦੀ ਓਵਰਆਲ ਸੁਪਰਵੀਜ਼ਨ ਦੇ ਵਿੱਚ ਇੱਕ ਕੇਸ ਸੋਲਵ ਕੀਤਾ ਗਿਆ ਜਿਸ ਵਿੱਚ ਕਿ ਹੁਣ ਤੱਕ ਪੰਜ ਲੋਕ ਜਿਹੜੇ ਕਿ ਇਸ ਚੀਜ਼ ਦੇ ਵਿੱਚ ਇਨਵੋਲਡ ਸਨ ਉਹ ਸਾਰੇ ਅਰੈਸਟ ਕੀਤੇ ਗਏ ਹਨ ਇਹਨਾਂ ਦੇ ਵਿੱਚੋਂ ਜਿਹੜੇ ਤਿੰਨ ਲੋਕ ਮੌਕੇ ਦੇ ਉੱਪਰ ਜਿਨ੍ਹਾਂ ਨੇ ਅਟੈਕ ਕੀਤਾ ਸੀਗਾ ਉਹ ਵੱਖਰੇ ਤੌਰ ਤੇ ਤੇ ਜਿਨ੍ਹਾਂ ਨੇ ਰੈਕੀ ਕੀਤੀ ਸੀ ਦੋ ਲੋਕ ਉਹ ਵੀ ਆਇਡੈਂਟੀਫਾਈ ਹੋਏ ਨੇ ਤੇ ਇਹਨਾਂ ਸਾਰੇ ਪੰਜ ਦੇ ਪੰਜਾਂ ਬੰਦਿਆਂ ਨੂੰ ਹੁਣ ਤੱਕ ਅਰੈਸਟ ਕੀਤਾ ਜਾ ਚੁੱਕਾ ਹੈ ਇਸ ਤੋਂ ਇਲਾਵਾ ਜਿਹੜੀ ਮੌਕੇ ਦੇ ਵਿੱਚ ਇਸਤੇਮਾਲ ਕੀਤਾ ਗਿਆ ਮੋਟਰਸਾਈਕਲ ਸੀ ਉਹ ਬਰਾਮਦ ਹੋਇਆ ਫਿਰ ਸਕੂਟੀ ਚੋਰੀ ਕਰਕੇ ਲੈ ਕੇ ਗਏ ਸੀ ਖੋਕੇ ਲੈ ਕੇ ਗਏ ਸੀ ਉਹ ਵੀ ਸਕੂਟੀ ਵੀ ਬਰਾ ਤੇ ਜਿਹੜੀ ਇਹਨਾਂ ਨੇ ਕਿਰਚੋਰ ਰੋਡ ਉੱਤੇ ਮੌਕੇ ਦੇ ਉੱਪਰ ਇਸਤੇਮਾਲ ਕੀਤੀ ਸੀ ਉਹ ਸਾਰੇ ਬਰਾਮਦ ਹੋ ਚੁੱਕੇ ਨੇ ਇਹਨਾਂ ਸਾਰਿਆਂ ਨੂੰ ਅੱਜ ਕੋਰਟ ਦੇ ਵਿੱਚ ਪੇਸ਼ ਕਰਕੇ ਇਹਨਾਂ ਦੀ ਡਿਮਾਂਡ ਲੈ ਕੇ ਸਾਨੂੰ ਉਮੀਦ ਹੈ ਕਿ ਸਾਨੂੰ ਹੋਰ ਕੇਸਿਸ ਵੀ ਇਹਦੇ ਵਿੱਚ ਸੋਲਵ ਹੋਣਗੇ ਅਤੇ ਜਿਹੜੇ ਹੋਰ ਵੀ ਜਿਹੜੀ ਐਵੀਡੈਂਸ ਹੈ ਇਸ ਕੇਸ ਤੇ ਵੀ ਸਾਡੇ ਕੋਲ ਸਿਕਮਿਲੇਟਿੰਗ ਦਾ ਸਾਰੇ ਇਹਨਾਂ ਦੀ ਹੁਣ ਤੱਕ ਦੀ ਤਫ਼ਤੀਸ਼ ਵਿੱਚ ਸਾਹਮਣੇ ਆੰਦਿਆ ਵੀ ਇਹ ਪਹਿਲੇ ਤੋਂ ਆਪਸ ਵਿੱਚ ਦੂਸਰੇ ਨੂੰ ਜਾਣਦੇ ਨੇ ਇਹ ਪਹਿਲੇ ਤੋਂ ਹੀ ਦੋਸਤੇ ਦੋਸਤ ਹੈਗੇ ਨੇ ਔਰ ਇਹ ਇਹਦੇ ਵਿੱਚ ਜਿਹੜਾ ਇੱਕ ਜਿਹੜਾ ਅਕਿਊਜ਼ਡ ਕਰਨ ਕੁਮਾਰ ਹੈ ਇਹ 10 ਮਿਤੀ ਮੁਤਾਬਕ 4 ਤੋਂ 5 ਸਾਲ ਪਹਿਲਾਂ ਇਸੀ ਦੁਕਾਨ ਦੇ ਉੱਪਰ ਇਹਨੇ ਕੰਮ ਵੀ ਕੀਤਾ ਜਿਸ ਕਰਕੇ ਕਿ ਨੂੰ ਪਤਾ ਸੀ ਵੀ ਸ਼ਾਮ ਨੂੰ ਇਸ ਸਮੇਂ ਦੇ ਆਸ-ਪਾਸ ਇਹ ਤਾਂ ਦੁਕਾਨ ਦਾ ਜਿਹੜਾ ਹੈਗਾ ਘਰ ਪੈਸੇ ਲੈ ਕੇ ਜਾਂਦੇ ਨੇ ਤਾਂ ਜਿਸ ਕਰਕੇ ਕੀ ਹੈ ਅ ਜਿਹੜੀ ਹੈਗੀ ਇਹਨਾਂ ਨੇ ਇਹ ਬੁਕੂਆ ਪਲਾਨ ਕੀਤਾ ਇਹਨਾਂ ਉੱਪਰ ਤੋਂ ਮਾਮਲੇ ਦਾ ਜਿਹੜਾ ਇਹਨਾਂ ਉੱਪਰ ਤੋਂ ਮਾਮਲੇ ਦਾ ਜਿਹੜਾ ਇਹਨਾਂ ਦੇ ਵਿੱਚ ਜਿਹੜੇ ਦੋ ਦੋਸ਼ੀ ਹੈਗੇ ਨੇ ਕਰਨ ਕੁਮਾਰ ਉਰਫ ਹਨੀ ਅਤੇ ਜਿੰਦਰ ਸਿੰਘ ਉਰਫ ਜੈਰੀ ਇਹਨਾਂ ਦੋਨਾਂ ਦੇ ਉੱਪਰ ਪੁਰਾਣੇ ਮੁਕੱਦਮੇ ਵੀ ਦਰਜ ਆ ਗਏ ਕਿਵੇਂ ਦਾ ਤਾਂ ਪਲਾਨ ਕਰਾਇਆ ਸੀ ਜਿਹੜਾ ਇਹਦੀ ਕਰਨ ਕੁਦੇ ਦੱਸਣ ਮੁਤਾਬਕ ਇਹਨਾਂ ਦਾ ਕਾਫੀ ਦਿਨ ਪਹਿਲੇ ਇਹਦੇ ਦਿਮਾਗ ਦੇ ਵਿੱਚ ਇਹ ਪਲੈਨਿੰਗ ਕਿ ਮੀਨ ਜਿਹੜਾ ਜਿਹੜੀ ਪਲੈਨਿੰਗ ਹੈ ਉਹ ਇਹਦੀ ਹੈ ਬਾਕੀ ਸਾਰੇ ਬੰਦੇ ਨੇ ਹੌਲੀ-ਹੌਲੀ ਆਪਣੇ ਨਾਲ ਜੋੜੇ ਆ ਤੇ ਉਸ ਤੋਂ ਬਾਅਦ ਮੌਕੇ ਦੇ ਉੱਪਰ ਜਾ ਕੇ ਇਹਨਾਂ ਨੇ ਫਿਰ ਇਹ ਪੂਰਾ ਜਿਹੜਾ ਇਸ ਇੰਸਟਰੀ ਨੂੰ ਇਹਨੂੰ ਜਿਹੜਾ ਹੈਗਾ ਇਹਨੂੰ ਅੰਜਾਮ ਦਿੱਤਾ ਸਾਰੇ ਲੋਕਾਂ ਨੇ ਕਿੰਨਾ ਕੈਸ਼ ਲੈ ਕੇ ਜਾ ਰਹੇ ਆ ਇਹ ਵੱਡੀ ਮਾਤਰਾ ਵਿੱਚ ਕੈਸ਼ ਲੈ ਕੇ ਜਾ ਰਹੇ ਹੁੰਦੇ ਆ ਕਿ ਇਹ ਦੇ ਦੱਸਣ ਮੁਤਾਬਕ ਕਿਉਂਕਿ ਇਹ ਪਹਿਲੇ ਕੰਮ ਕਰ ਚੁੱਕਾ ਸੀ ਦੁਕਾਨ ਦੇ ਉੱਪਰ ਇਸ ਕਰਕੇ ਨੂੰ ਪਤਾ ਸੀ ਕਿ ਸ਼ਾਮ ਨੂੰ ਇਸ ਤਰੀਕੇ ਨਾਲ ਦੁਕਾਨ ਵਧਾ ਕੇ ਜਦੋਂ ਜਾਂਦੇ ਨੇ ਤੇ ਇਹਨਾਂ ਕੋਲ ਪਾਸ ਕੈਸ਼ ਹੁੰਦਾ ਐਗਜੈਕਟ ਅਮਾਉਂਟ ਬਾਰੇ ਨੂੰ ਨਹੀਂ ਪਤਾ ਸੀ ਬਟ ਇਹਨੂੰ ਹੀ ਪਤਾ ਸੀ ਐਵਰੇਜ ਕਿੰਨਾ ਕੈਸ਼ ਇਹਨਾਂ ਕੋਲ ਹੁੰਦਾ ਉਸ ਬਾਰੇ ਇਸ ਇਹ ਮੁੱਗੇ ਤੇ ਰਹਿਣ ਵਾਲੇ ਹੈਗੇ ਨੇ ਜੀ ਟੋਟਲ ਅਮਾਉਂਟ ਕਿੰਨੀ ਸੀ ਸਰ ਜਿਹੜੀ ਕਿੰਨੀ ਕਵਰ ਹੋਈ ਹੈ ਕਿੰਨੀ ਅਮਾਉਂਟ ਇਹ ਇਹਨਾਂ ਦੇ ਦੱਸੇ ਮੁਤਾਬਕ ਜਿਹੜਾ ਹੈਗਾ 5 ਲੱਖ ਦੇ ਆਸ-ਪਾਸ ਦੀ ਅਮਾਉਂਟ ਦੱਸਦੇ ਹੈਗੇ ਨੇ ਜਿਹੜੇ ਦੁਕਾਨਦਾਰ ਹੈਗੇ ਨੇ ਹੁਣ ਤੱਕ 2.5 ਲੱਖ ਰੁਪਏ ਬਰਾਮਦ ਹੋ ਚੁੱਕੇ ਹੈ ਸਰ ਇੰਤਜ਼ਾਰ ਇੰਤਜ਼ਾਰ ਕਰ ਰਹੇ ਸੀ ਕਿ ਦੁਕਾਨਦਾਰ ਦਾ ਜੋ ਬੰਦ ਕਰਕੇ ਘਰੇ ਜਾਣਾ ਸੀਗਾ ਹਾਂਜੀ ਇਹ ਆਪਣਾ ਇਹਨਾਂ ਦੀ ਇਹ ਜਿਹੜੀ ਦੋ ਲੋਮ ਹੈ ਜਿਹੜਾ ਆਪ ਜੀ ਨੂੰ ਦੱਸਿਆ ਹੈਗਾ ਵੀ ਆਕਾਸ਼ ਕੁਮਾਰ ਤੇ ਰਜਿੰਦਰ ਜਿਹੜਾ ਹੈਗਾ ਇਹ ਦੋਨੋਂ ਰਿਕੀ ਕਰ ਰਹੇ ਸਨ ਤੇ ਇਹਨਾਂ ਨੇ ਹੀ ਅੱਗੇ ਟਿਪ ਆਫ ਦਿੱਤਾ ਸੀ ਆ ਅਗਲੀ ਆਪ ਨੇ ਇਹ ਦੂਜੇ ਬੰਦਿਆਂ ਨੂੰ ਵੀ ਇਹ ਮੌਕੇ ਦੇ ਉੱਪਰ ਹੁਣ ਚਲੇ ਗਿਆ ਹੁਣ ਦੁਕਾਨ ਵਧਾ ਕੇ ਨੂੰ ਜਾ ਰਿਹਾ ਤੁਸੀਂ ਜਿਹੜਾ ਹੈਗਾ ਇਹ ਇਹ ਨੂੰ ਇੰਪਲੀਮੈਂਟ ਵਕੂਆ ਅੰਜਾਮ ਦੇ ਸਕਦੇ ਜਿਹੜਾ ਮੋਟਰਸਾਈਕਲ ਵਰਤਿਆ ਗਿਆ ਜਿਹੜੀ ਬੈਟਰੀ ਦਾ ਗਿਟੋਰੀ ਦਾ ਸੀ ਜਿਹੜਾ ਇਹਦਾ ਕੰਮ ਸੀ ਹਾਂਜੀ ਕਿਉਂਕਿ ਆਪਾਂ ਅੱਜ ਹੀ ਇਹਨਾਂ ਨੂੰ ਅਰੈਸਟ ਕੀਤਾ ਤੇ ਆਪਾਂ ਤਫਤੀਸ਼ ਦੇ ਵਿੱਚ ਰਿਮਾਂਡ ਲੈ ਕੇ ਸਾਨੂੰ ਇਹ ਚੀਜ਼ਾਂ ਹੋਰ ਵੀ ਸਾਰੀ ਕ ਹੁਣ ਤੱਕ ਦੀ ਤਫਤੀਸ਼ ਵਿੱਚ ਇਹ 5 ਲੋਕ ਆਏ ਨੇ ਬਾਕੀ ਤਫਤੀਸ਼ ਕਿਉਂਕਿ ਇੱਕ ਆਨਗੋਇੰਗ ਪ੍ਰੋਸੈਸ ਹੈ ਜੇ ਹੋਰ ਕਿਸੇ ਦਾ ਰੋ ਲਾਉਗਾ ਤਾਂ ਡੈਫੀਨਿਟਲੀ ਉਹ ਪਰਕਾਰ ਹੋਏਗੀ ਜਾਣਕਾਰੀ ਹੈ ਕਿ ਕਾਫੀ ਮਿਹਨਤ ਕਰਨੀ ਪਈ ਇਸ ਕੇਸ ਨੂੰ ਪੇਸ਼ ਕਰਨ ਲਈ ਹਜ਼ਾਰ ਤੋਂ ਉੱਪਰ ਕੈਮਰੇ ਖਿਲਾ ਦੇ ਬਿਲਕੁਲ ਸਹੀ ਹੈ ਜੀ ਹੈ ਉਹ ਟੈਕਨੀਕਲ ਆਪਣੀ ਹਰ ਕਿਸਮ ਫੋਰੈਂਸਿਕ ਹਰ ਕਿਸਮ ਦੀ ਐਵੀਡੈਂਸ ਹੈ ਦੇ ਵਿੱਚ ਜਿਹੜਾ ਹੈਗਾ ਟੀਮਸ ਨੇ ਇਸਤੇਮਾਲ ਕਰਕੇ ਇਸ ਕੇਸ ਨੂੰ ਪੇਸ਼ ਕੀਤਾ ਕਿੰਨੇ ਕੈਮਰੇ ਦੀ ਗੱਲ ਹੈ ਜਿਸ ਨੂੰ ਇਹਨਾਂ ਤੋਂ ਕੋਈ ਮੀਨੰਦਤਾ ਕੋਈ ਹਿਸਾਬ ਨਹੀਂ ਹੁੰਦਾ ਮਿਹਨਤ ਤਾਂ ਕੋਈ ਹਿਸਾਬ ਨਹੀਂ ਹੁੰਦਾ ਮਿਹਨਤ ਸਾਡੇ ਵੱਲੋਂ ਹਰ ਕੇਸ ਦੇ ਵਿੱਚ ਕੀਤੀ ਜਾਂਦੀ ਹੈ ਥੋੜਾ ਬਹੁਤ ਪਕੇਰੀ ਵੀ ਲੱਕ ਵੀ ਹੁੰਦਾ ਹੈ ਵਿੱਚ ਕਿਸੇ ਕੇਸ ਦੇ ਵਿੱਚ ਜਲਦੀ ਸਕਸੈਸ ਮਿਲ ਜਾਂਦੀ ਹੈ ਕਿਸੇ ਵਿੱਚ ਥੋੜਾ ਜ਼ਿਆਦਾ ਸਮਾਂ ਲੱਗਦਾ ਹੈ ਬਟ ਮਿਹਨਤ ਹਰ ਵਾਰੀ ਕੀਤੀ ਜਾਂਦੀ ਹੈ ਹਰ ਕੇਸ ਦੀ ਇਹਦੇ ਵਿੱਚ ਲਗਭਗ 6 ਟੀਮਾਂ ਜਿਹੜੀਆਂ ਹੈਗੇ ਵੱਖ-ਵੱਖ ਤੌਰ ਦੇ ਉੱਪਰ ਕੰਮ ਕਰ ਰਹੀਆਂ ਸੰਜੇ ਰੰਦੇ ਜਿਨ੍ਹਾਂ ਦੀ ਮਿਹਨਤ ਸਦਕਾ ਇਹ ਆਪਾਂ ਨੂੰ ਕਾਮਯਾਬੀ ਮਿਲੀ ਸਰ ਇਸ ਇਨਸੀਡੈਂਟ ਤੋਂ ਬਾਅਦ ਜਿਹੜਾ ਕਿ 8 ਵਜੇ ਤੋਂ 10 ਮਿੰਟ ਤੱਕ ਵਾਸੀ ਉਸੇ ਰਾਤ ਨੂੰ ਹੋਈ ਬਾਰਾਵੀ ਤੋਂ ਬਾਅਦ ਵੀ ਕੋਈ ਇਨਸੀਡੈਂਟ ਹੋਇਆ ਸੀਗਾ ਕੋਈ ਚੋਰੀ ਦਾ ਇਹਦੇ ਵਿੱਚ ਆਪਾਂ ਕਾਫੀ ਹੋਰ ਵੀ ਡਿਟੇਲ ਸਾਹਮਣੇ ਆ ਰਹੀਆਂ ਨੇ ਕਿਉਂਕਿ ਇਹਦੇ ਵਿੱਚ ਜਿਹੜਾ ਕਰਨ ਹੈਗਾ ਇਹ ਕਾਫੀ ਦਿਨ ਤੋਂ ਜਿਹੜਾ ਹੈਗਾ ਇਥੋਂ ਛੱਡ ਕੇ ਚਲਾ ਗਿਆ ਸੀਗਾ ਇਹ ਲੁਧਿਆਣਾ ਕਮਿਸ਼ਨਰ ਦੀ ਰਿਪੋਰਟ ਵਿੱਚ ਰਹਿਣ ਲੱਗ ਪਿਆ ਸੀ ਸਾਨੂੰ ਇਸ ਕਰਕੇ ਹੋਰ ਵੀ ਕੁਝ ਕੁਝ ਇਨਸੀਡੈਂਟਸ ਦੇ ਬਾਰੇ ਕੁਝ ਹੈਗੇ ਜਿਹਦੀ ਵੈਰੀਫਿਕੇਸ਼ਨ ਮੈਂ ਆਪ ਜੀ ਨੂੰ ਪਹਿਲੇ ਦੱਸਿਆ ਸੀ ਇਸ ਕਰਕੇ ਅਸੀਂ ਅੱਜ ਰਿਮਾਂਡ ਲੈਣ ਤੋਂ ਬਾਅਦ ਹੀ ਇਸ ਨੂੰ ਕਲੀਅਰ ਕਰ ਸਕਾਂਗੇ ਵੀ ਹੋਰ ਕਿਹੜੇ ਇਫੈਕਟ ਸਾਹਮਣੇ ਆਣਗੇ ਸਰ ਵਾਰਦਾਤ ਕਰਨ ਤੋਂ ਬਾਅਦ ਕੀ ਕਹਿੰਦੇ ਲਾ ਲੁਧਿਆਣੇ ਵੱਲੇ ਪਾਸੇ ਤੇ ਜਿ ਪੰਜੇ ਮੁਲਜ਼ਮਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ ਕਿ ਹਜ਼ਾਰੇ ਕੇ ਇਹਨਾਂ ਨੂੰ ਅਦਾਲਤ ਦੇ ਵਿੱਚ ਪੇਸ਼ ਕਰਕੇ ਰਿਮਾਂਡ ਲਿਆ ਜਾਵੇਗਾ ਇਹ ਵੀ ਦੱਸਿਆ ਗਿਆ ਹੈ ਕਿ ਦੋ ਮੁਲਜ਼ਮਾਂ ਦੇ ਖਿਲਾਫ ਪਹਿਲਾਂ ਵੀ ਕਈ ਕੇਸ ਟੱਲ ਰਹੇ ਨੇ ਉਹਨਾਂ ਦੇ ਉੱਤੇ ਕਈ ਕੇਸ ਦਰਜ ਨੇ ਪੁਲਿਸ ਨੇ ਕਿਹਾ ਹੈ ਕਿ ਹੁਣ ਰਿਮਾਂਡ ਲੈ ਕੇ ਪੁੱਛਗਿੱਛ ਕੀਤੀ ਜਾਵੇਗੀ ਜਿਸ ਤੋਂ ਬਾਅਦ ਹੋਰ ਵੀ ਵੱਡੇ ਖੁਲਾਸੇ ਹੋਣ ਦੀ ਸੰਭਾਵਨਾ ਵੀ ਜਤਾਈ ਗਈ ਹੈ ਮੋਗਤੂ ਸੰਜੀਵ ਅਰੋੜਾ ਪੰਜਾਬੀ ਲੋਕ ਚੈਨਲ